ਪ੍ਰਧਾਨ ਮੰਤਰੀ ਪਹੁੰਚ ਰਹੇ ਨੇ ਹੁਸ਼ਿਆਰਪੁਰ ਵਿਖੇ, ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਸ ਵਜੇ ਹੁਸ਼ਿਆਰਪੁਰ ਵਿੱਚ ਆ ਰਹੇ ਆ ਔਰ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਔਰ ਉਹਨਾਂ ਦੇ ਵਿਚਾਰ ਸੁਣੋ ਜੋ ਦੇਸ਼ ਦੀ ਤਰੱਕੀ ਦੇ ਲਈ ਆ ਔਰ ਦੇਸ਼ ਦੇ ਅੱਛੇ ਭਵਿੱਖ ਦੇ ਲਈ ਆ। ਸਾਰੇ ਜਣੇ ਅ, ਦੁਸ਼ਹਿਰਾ ਗਰਾਊਂਡ ਦੇ ਵਿੱਚ ਦਸ ਵਜੇ ਜ਼ਰੂਰ ਪਹੁੰਚਣ। ਧੰਨਵਾਦ।
ਦੋ ਹਜ਼ਾਰ ਚੌਦਾਂ ਵਿੱਚ ਵੀ ਪ੍ਰਧਾਨ ਮੰਤਰੀ ਪਹੁੰਚੇ ਸੀ, ਉਦੋਂ ਵੀ ਜਿੱਤ ਹੋਈ ਸੀਗੀ ਹੁਸ਼ਿਆਰਪੁਰ ਸੀਟ ਤੋਂ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਚ ਪਹੁੰਚੇ ਤਾਂ ਵੀ ਜਿੱਤ ਹੋਈ ਸੀ। ਕੀ ਲੱਗਦਾ ਇਸ ਵਾਰ ਦੋ ਹਜ਼ਾਰ ਚੌਵੀ ਚ ਪਹੁੰਚ ਰਹੇ ਆ?
ਬਿਲਕੁਲ, ਮੋਦੀ ਜੀ ਦੀ ਜਿੱਤ ਤਾਂ ਪੱਕੀ ਹੈ, ਇਹਦੇ ਵਿੱਚ ਤਾਂ ਕੋਈ ਹੈ ਹੀ ਨਹੀਂ। ਇਹ ਵੀ ਗਰੰਟੀ ਹੈ, ਇਹ ਵੀ ਪੱਕੀ ਹੈ ਕਿ ਲੋਕਾਂ ਵੱਲੋਂ ਬਹੁਤ ਉਤਸ਼ਾਹ ਆ ਔਰ ਮੋਦੀ ਜੀ ਦੇ ਆਉਣ ਲਈ ਵੀ ਬਹੁਤ ਉਤਸ਼ਾਹ ਹੁੰਦਾ ਪਬਲਿਕ ਨੂੰ ਕਿ ਅਸੀਂ ਮਿਲਣਾ ਆ। ਔਰ ਕੱਲ ਬਹੁਤ ਹੁੰਮ ਹੁਮਾ ਕੇ ਤੁਸੀਂ ਦੇਖਿਓ ਉੱਥੇ ਸਾਰੇ ਪਹੁੰਚੂਗੇ। ਔਰ ਮੈਂ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਅਪੀਲ ਕਰਦੀ ਹਾਂ ਕਿ ਦਸ ਵਜੇ ਦੁਸ਼ਹਿਰਾ ਗਰਾਊਂਡ ਵਿੱਚ ਪਹੁੰਚੋ ਔਰ ਮੋਦੀ ਜੀ ਦੇ ਵਿਚਾਰ ਸੁਣੋ।
ਮੈਡਮ, ਇਸ ਵਾਰ ਮੋਦੀ ਅਹ ਪ੍ਰਧਾਨ ਮੰਤਰੀ ਪਹੁੰਚ ਰਹੇ, ਕੀ ਲੱਗਦਾ ਇਸ ਵਾਰੀ ਹੈਟ੍ਰਿਕ ਹੋਊਗੀ ਬੀਜੇਪੀ ਦੀ ਹੁਸ਼ਿਆਰਪੁਰ ਸੀਟ ਤੋਂ?
ਦੇਖੋ, ਕਦੀ ਵੀ ਪਹਿਲਾਂ ਨਹੀਂ ਕੁਝ ਵੀ ਕਹਿਣਾ ਚਾਹੀਦਾ। ਪਰਮਾਤਮਾ ਦਾ ਆਸ਼ੀਰਵਾਦ ਹੈ, ਮੋਦੀ ਜੀ ਦੇ ਕੰਮਾਂ ਲਈ ਵੋਟ ਪੈ ਰਹੀ ਹੈ, ਮੋਦੀ ਜੀ ਨੂੰ ਵੋਟ ਪੈ ਰਹੀ ਹੈ ਔਰ ਦੇਸ਼ ਦੇ ਭਵਿੱਖ ਲਈ ਵੋਟ ਪੈ ਰਹੀ ਹੈ ਇਹ, ਔਰ ਇਹ ਭਵਿੱਖ ਉਜਵਲ ਹੈ।
ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ? ਮੁਕੰਮਲ ਕੀਤੀਆਂ ਗਈਆਂ ਨੇ ਤਿਆਰੀਆਂ ਕੱਲ੍ਹ ਕਿਉਂ ਪ੍ਰਧਾਨ ਮੰਤਰੀ ਨੇ?
ਬਹੁਤ ਅੱਛੀਆਂ ਤਿਆਰੀਆਂ ਚੱਲ ਰਹੀਆਂ ਆ ਔਰ ਕੱਲ ਨੂੰ ਪ੍ਰਧਾਨ ਮੰਤਰੀ ਜੀ ਨੇ ਦੇਖੋ ਸਵੇਰੇ ਸਵੇਰੇ ਹੀ ਆਣਾ ਆ। ਇਹ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ, ਮੇਰੇ ਲਈ ਤਾਂ ਖਾਸ ਕਰਕੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਉਹ ਸਾਡੇ ਲਈ ਹੁਸ਼ਿਆਰਪੁਰ ਆ ਰਹੇ ਆ ਔਰ ਅਸੀਂ ਸਾਰੇ ਰਲ ਕੇ, ਸਾਰੇ ਹਲਕਿਆਂ ਤੋਂ ਲੋਕ ਬਹੁਤ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਆ ਪ੍ਰਧਾਨ ਮੰਤਰੀ ਜੀ ਨੂੰ ਮਿਲਣ ਲਈ, ਉਹਨਾਂ ਦੇ ਵਿਚਾਰ ਸੁਣਨ ਲਈ। ਦੇਖੋ, ਮੈਂ ਹੁਸ਼ਿਆਰਪੁਰ ਪੂਰੇ ਹਲਕੇ ਨੂੰ ਅਪੀਲ ਕਰਦੀ ਹਾਂ ਕਿ ਸਰਕਾਰ ਮੋਦੀ ਜੀ ਦੀ ਬਣੀ ਹੋਈ ਹੈ, ਆਪਾਂ ਸਾਰਿਆਂ ਨੇ ਹੁਸ਼ਿਆਰਪੁਰ ਹਲਕੇ ਦਾ ਯੋਗਦਾਨ ਪਾਣਾ ਉਹਦੇ ਵਿੱਚ, ਆਪਣੇ ਹੁਸ਼ਿਆਰਪੁਰ ਹਲਕੇ ਦੀ ਤਰੱਕੀ ਲਈ, ਆਪਣੇ ਦੇਸ਼ ਦੇ ਹਲਕੇ ਦੀ ਤਰੱਕੀ ਲਈ। ਇਸੇ ਲਈ ਤਰੱਕੀ ਹੋਊਗੀ ਹੁਸ਼ਿਆਰਪੁਰ ਹਲਕੇ ਦੀ ਜੇ ਅਸੀਂ ਮੋਦੀ ਜੀ ਦੇ ਚਾਰ ਸੌ ਪਾਰ ਦੇ ਨਾਅਰੇ ਦੇ ਵਿੱਚ ਸ਼ਾਮਲ ਹੋਵਾਂਗੇ, ਨਹੀਂ ਤਾਂ ਹਲਕੇ ਦੀ ਤਰੱਕੀ ਵੀ ਰੁਕ ਜਾਂਦੀ ਔਰ ਅਸੀਂ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਣੋਂ ਵੀ ਰਹਿ ਜਾਂਗੇ। ਔਰ ਮੈਂ ਅਪੀਲ ਕਰਦੀ ਹਾਂ ਕਿ ਇਹ ਯੋਗਦਾਨ ਤੁਸੀਂ ਜ਼ਰੂਰ ਪਾਣਾ ਆ। ਜੈ ਹਿੰਦ, ਜੈ ਭਾਰਤ।